ਜੀ, ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਜਿਹੜਾ ਪੰਜਾਬ ਪੁਲਿਸ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚਲਾਈ ਗਈ ਹੈ, ਜਿਹਦੇ ਵਿੱਚ ਬਹੁਤ ਵੱਡੇ ਪੱਧਰ ਤੇ ਨਸ਼ਾ ਤਸਕਰਾਂ ਨੂੰ ਫੜ ਕੇ ਜੇਲ੍ਹਾਂ ਵਿੱਚ ਭੇਜਿਆ ਗਿਆ। ਇਹਦੇ ਕਾਰਨ ਹੁਣ ਜਿਹੜਾ ਇਲਾਕੇ ਦੇ ਵਿੱਚ ਨਸ਼ੇ ਦੀ ਜਿਹੜੀ ਆ ਅਵੇਲੇਬਿਲਿਟੀ ਬਹੁਤ ਜ਼ਿਆਦਾ ਘਟ ਗਈ ਹੈ ਤੇ ਉਸ ਦੇ ਹੀ ਜਿਹੜਾ ਰਿਜ਼ਲਟ ਵਜੋਂ ਸਾਡੇ ਜਿਹੜੇ ਓਟ ਸੈਂਟਰਸ ਨੇ, ਉਹਨਾਂ ਵਿੱਚ ਜਿਹੜੇ ਨਸ਼ੇੜੀ ਨੇ, ਉਹਨਾਂ ਦੀ ਆਮਦ ਕਾਫੀ ਵੱਧ ਗਈ ਹੈ। ਅੱਜ ਅਸੀਂ ਬਰਨਾਲਾ ਜਿਹੜਾ ਸਿਵਲ ਹਸਪਤਾਲ ਦੇ ਵਿੱਚ ਓਟ ਸੈਂਟਰ ਹੈ, ਇੱਥੇ ਅਸੀਂ ਆਏ ਹਾਂ, ਚੈੱਕ ਕੀਤਾ, ਕਿਉਂਕਿ ਕ- ਅ, ਪਹਿਲਾਂ ਨਾਲੋਂ ਜਿਹੜੀ ਓਟ ਸੈਂਟਰ ਦੇ ਵਿੱਚ ਜਿਹੜੇ ਜੀਭ ਵਾਲੀ ਗੋਲੀ ਲੈਂਦੇ ਨੇ ਨਸ਼ੇੜੀ, ਉਹਨਾਂ ਦੀ ਗਿਣਤੀ ਵੱਧ ਗਈ ਹੈ। ਸੋ ਕੁਝ ਕੁ ਕੰਪਲੇਂਟਸ ਆ ਰਹੀਆਂ ਸੀ ਕਿ ਉਹਨਾਂ ਵੱਲੋਂ ਇੱਥੇ ਲਾਅ ਐਂਡ ਆਰਡਰ ਦੀ ਜਿਹੜੀ ਹੈ ਅ, ਸਥਿਤੀ ਨੂੰ ਖਰਾਬ ਕੀਤਾ ਜਾਂਦਾ, ਇੱਥੇ ਲੜਾਈ ਝਗੜਾ ਵਗੈਰਾ ਕੀਤਾ ਜਾਂਦਾ। ਸੋ ਉਸ ਚੀਜ਼ ਦਾ ਜਾਇਜ਼ਾ ਲਿਆ ਗਿਆ ਤੇ ਇੱਥੇ ਅ, ਹੁਣ ਅਸੀਂ ਜਿਹੜੀ ਆ ਮਾਣਯੋਗ ਸੀਨੀਅਰ ਕਪਤਾਨ ਪੁਲਿਸ ਜੀ ਦੇ ਹੁਕਮਾਂ ਤੇ ਇੱਥੇ ਕੰਟੀਨਿਊਸ ਜਿਹੜਾ ਕਿ ਡਿਪਲੋਇਮੈਂਟ ਵੀ ਪੁਲਿਸ ਦੀ ਕੀਤੀ ਗਈ ਹੈ। ਇੱਕ ਮੁਲਾਜ਼ਮ ਸ- ਅ, ਸਾਡੇ ਵੱਲੋਂ ਜਿਹੜਾ ਅ, ਦਿਨ ਰਾਤ ਜਿਹੜਾ ਇੱਥੇ ਰਹਿੰਦਾ, ਜਿਹੜਾ ਕਿ ਓਟ ਸੈਂਟਰ ਦੇ ਉੱਤੇ ਵੀ ਜਿਹੜੀ ਟਾਈਮਿੰਗ ਹੁੰਦੀ ਹੈ ਉਸ ਟਾਈਮ ਤੇ ਬਾਅਦ ਦੇ ਵਿੱਚ ਐਮਰਜੈਂਸੀ ਵਾਰਡ ਦੇ ਵਿੱਚ ਵੀ ਜਿਹੜਾ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਠੀਕ ਰੱਖਣ ਲਈ ਇਹ ਅ, ਤਾਇਨਾਤ ਰਹਿੰਦਾ ਹੈਗਾ। ਤੇ ਇੱਥੇ ਮੈਂ ਇਹ ਗੱਲ ਦੱਸਣੀ ਚਾਹੁੰਦਾ ਕਿ ਜਿਹੜੇ ਅ, ਜਿਹੜੇ ਨਸ਼ੇੜੀ ਵਗੈਰਾ ਇੱਥੇ ਓਟ ਸੈਂਟਰ ਜਿਨ੍ਹਾਂ ਨੂੰ ਦਵਾਈ ਮਿਲਦੀ ਹੈ ਐਡਿਕਟਸ ਨੂੰ, ਉਹ ਕਈ ਵਾਰ ਉਹਨਾਂ ਵਿੱਚੋਂ, ਸਾਰੇ ਨਹੀਂ, ਕੁਛ ਐਡਿਕਟਸ ਕੀ ਕਰਦੇ ਨੇ ਕਿ ਉਹ ਜਿੰਨੀ ਉਹਨਾਂ ਨੂੰ ਦਵਾਈ ਇਕੱਠੀ ਮਿਲੀ ਹੁੰਦੀ ਹੈ, ਉਹਦੇ ਵਿੱਚੋਂ ਕੁਛ ਬਚਾ ਕੇ ਜੀਭ ਵਾਲੀ ਗੋਲੀ ਉਹ ਬਾਹਰ ਵੇਚਦੇ ਸੀ। ਤੇ ਇੱਥੇ ਬਰਨਾਲੇ ਹਸਪਤਾਲ ਦੇ ਕੋਲ ਇਹੋ ਜਿਹੀ ਜਿਹੜੀ ਹੈ ਅ, ਵੇਚਣ ਦੀਆਂ ਘਟਨਾਵਾਂ ਹੁੰਦੀਆਂ ਸੀ, ਜਿਹਦੇ ਕਰਕੇ ਲਾਅ ਐਂਡ ਆਰਡਰ ਦੀ ਸਥਿਤੀ ਪੈਦਾ ਹੁੰਦੀ ਸੀ। ਮੀਡੀਆ ਵੱਲੋਂ ਵੀ ਇਹ ਖਬਰਾਂ ਲਗਾਈਆਂ ਗਈਆਂ, ਪਰ ਇੱਥੇ ਮੈਂ ਇਹ ਚੀਜ਼ ਜ਼ਰੂਰ ਕਹਿਣਾ ਚਾਹੁੰਦਾ ਕਿ ਕੁਝ ਮੀਡੀਆ ਆਊਟਲੈਟਸ ਵੱਲੋਂ, ਕੁਝ ਆਨਲਾਈਨ ਰਿਪੋਰਟਰਸ ਵੱਲੋਂ ਇਸ ਚੀਜ਼ ਨੂੰ ਜਿਹੜਾ ਮਿਸਰਿਪਰੈਜ਼ੈਂਟ ਕਰਕੇ ਇਹ ਖਬਰਾਂ ਲਗਾਈਆਂ ਜਾ ਰਹੀਆਂ ਸੀਗੀਆਂ ਕਿ ਸਿਵਲ ਹਸਪਤਾਲ ਜਿਹੜਾ ਨਸ਼ੇ ਦਾ ਗੜ੍ਹ ਬਣ ਚੁੱਕਿਆ, ਇੱਥੇ ਬਹੁਤ ਜ਼ਿਆਦਾ ਖੁੱਲ੍ਹੇਆਮ ਜਿਹੜਾ ਨਸ਼ੇ ਦੀ ਵਿਕਰੀ ਹੋ ਰਹੀ ਹੈ। ਉਹ ਐਕਚੁਅਲ ਦੇ ਵਿੱਚ ਜਿਹੜੀ ਕੋਈ ਜੀਭ ਵਾਲੀ ਗੋਲੀ ਦੀ ਜੇਕਰ ਕੋਈ ਇੱਕ ਦੂਜੇ ਨੂੰ ਖਰੀਦ ਫਰੋਖਤ ਕਰਦੇ ਸੀ, ਉਸ ਨੂੰ ਹੀ ਨਸ਼ੇ ਦਾ ਨਾਮ ਦੇ ਕੇ ਜਿਹੜੀ ਰਿਪੋਰਟਿੰਗ ਕੀਤੀ ਜਾ ਰਹੀ ਸੀ, ਜੋ ਕਿ ਸਰਾਸਰ ਗਲਤ ਹੈ। ਆਪਾਂ ਨੂੰ ਜਿਹੜਾ ਰਿਸਪੌਂਸਿਬਲ ਰਿਪੋਰਟਿੰਗ ਕਰਨੀ ਚਾਹੀਦੀ ਹੈ। ਜਿਹੜਾ ਐਕਚੁਅਲ ਜੋ ਨਾਰਕੋਟਿਕ ਡਰੱਗਸ ਹੈ, ਕਿਸੇ ਵੀ ਤਰ੍ਹਾਂ ਦੇ ਨਾਰਕੋਟਿਕ ਡਰੱਗਸ ਦੀ ਬਿਲਕੁਲ ਵੀ ਇੱਥੇ ਕੋਈ ਇੱਕ ਵੀ ਕੰਪਲੇਂਟ ਨਹੀਂ ਹੈ ਕਿ ਕਿਸੇ ਨੂੰ ਵੇਚਿਆ ਗਿਆ ਜਾਂ ਕਿਸੇ ਨੇ ਖਰੀਦਿਆ। ਹਾਂ, ਜਿਹੜੇ ਕੁਛ ਕੁ ਸਾਨੂੰ ਇਨੀਸ਼ੀਅਲ ਆਈਆਂ ਸੀ ਕਿ ਕੁਛ ਕੁ ਜਿਹੜੇ ਐਡਿਕਟਸ ਨੇ, ਉਹਨਾਂ ਵੱਲੋਂ ਇੱਥੇ ਅ, ਜਿਹੜੇ ਹੈਗੇ ਨੇ ਨੇੜੇ ਤੇੜੇ ਤੋਂ ਸਿਗਨੇਚਰ ਦੇ ਜਿਹੜੇ ਕੈਪਸੂਲ ਉਹ ਖਰੀਦ ਅ, ਖਰੀਦਣ ਵੇਚਣ ਦੀਆਂ ਘਟਨਾਵਾਂ ਆਈਆਂ ਸੀ ਤੇ ਉਹਨਾਂ ਦੇ ਖਿਲਾਫ ਅਸੀਂ ਜਿਹੜਾ ਪਰਚੇ ਵੀ ਦਰਜ ਕੀਤੇ ਨੇ। ਤੇ ਜਿਹੜੀ ਜੀਭ ਵਾਲੀ ਗੋਲੀ ਆ, ਜਿਹੜੀ ਆਪਾਂ ਬੁਪਰੇਨੋਰਫਿਨ ਜਿਹਨੂੰ ਕਹਿ ਦਿੰਦੇ ਆ, ਜਿਹੜੀ ਓਟ ਸੈਂਟਰ ਤੋਂ ਮਿਲਦੀ ਹੈ, ਉਹਦੀ ਖਰੀਦ ਬਾਰੇ ਮੈਂ ਮੀਡੀਆ ਨੂੰ ਦੱਸਣਾ ਚਾਹੁੰਦਾ ਕਿ ਇਹ ਨਾ ਤਾਂ ਐਨਡੀਪੀਐਸ ਦੇ ਵਿੱਚ ਫਾਲ ਕਰਦੀ ਹੈ ਤੇ ਨਾ ਹੀ ਇਸ ਸੰਬੰਧੀ ਕੋਈ ਪ੍ਰਸ਼ਾਸਨ ਵੱਲੋਂ ਹਾਲੇ ਤੱਕ ਹੁਕਮ ਜਾਰੀ ਨੇ ਤੇ ਨਾ ਹੀ ਅਸੀਂ ਉਹਨਾਂ ਤੇ ਕੋਈ ਦੋ ਸੌ ਤੇਈ ਬੀਐਨਐਸ ਦਾ ਪਰਚਾ ਦੇ ਸਕਦੇ ਹਾਂ। ਸੋ ਇਸ ਕਰਕੇ ਅ, ਅਸੀਂ ਸੀਨੀਅਰ ਅਫਸਰਾਂ ਦੇ ਨਾਲ ਵੀ ਇਸ ਬਾਰੇ ਉਹਨਾਂ ਦੇ ਧਿਆਨ ਚ ਲਿਆਵਾਂਗੇ ਤਾਂ ਜੋ ਕੋਈ ਅ, ਇਹਦੇ ਸੇਲ ਦੇ ਉੱਤੇ ਮਨਾਹੀ ਦੇ ਹੁਕਮ ਜਾਰੀ ਕੀਤੇ ਜਾ ਸਕਣ, ਕਿਉਂਕਿ ਅ, ਜਿਹੜੇ ਉਹ ਓਟ ਸੈਂਟਰ ਤੋਂ ਮਿਲਦੇ ਤਾਂ ਉਹ ਲੌਫਲੀ ਨੇ ਤੇ ਫ੍ਰੀ ਮਿਲਦੇ ਨੇ।
ਤੇ ਬਾਕੀ ਅ, ਜਿਹੜੀਆਂ ਲਾਅ ਐਂਡ ਆਰਡਰ ਨੂੰ ਕੰਟਰੋਲ ਰੱਖਣ ਵਾਸਤੇ ਇੱਥੇ ਸਾਡੇ ਵੱਲੋਂ ਪਰਮਾਨੈਂਟ ਜਿਹੜੀ ਹੈ ਡਿਪਲੋਇਮੈਂਟ ਕੀਤੀ ਗਈ ਹੈ ਤੇ ਫਰਦਰ ਵੀ ਜੇਕਰ ਕੋਈ ਗੱਲ ਇਹੋ ਜਿਹੀ ਸਾਡੇ ਧਿਆਨ ਚ ਆਉਂਦੀ ਹੈ ਤੇ ਉਹਦੇ ਉੱਤੇ ਤੁਰੰਤ ਐਕਸ਼ਨ ਕੀਤਾ ਜਾਊਗਾ। ਪਰ ਮੈਂ ਤੁਹਾਡੇ ਮਾਧਿਅਮ ਰਾਹੀਂ ਸਾਰੇ ਹੀ ਮੀਡੀਆ ਆਊਟਲੈਟਸ ਨੂੰ, ਚਾਹੇ ਉਹ ਪ੍ਰੈਸ ਦੇ ਨੇ, ਚਾਹੇ ਉਹ ਆਨਲਾਈਨ ਮੀਡੀਆ ਹੈ ਅ, ਅ, ਤੇ ਚਾਹੇ ਯੈਲੋ ਕਾਰਡ ਹੋਲਡਰਸ ਨੇ, ਚਾਹੇ ਬਾਕੀ ਨੇ, ਮੈਂ ਉਹਨਾਂ ਸਾਰਿਆਂ ਨੂੰ ਇਹ ਅਪੀਲ ਕਰਨੀ ਚਾਹੁੰਦਾ ਕਿ ਕਿਸੇ ਵੀ ਤਰ੍ਹਾਂ ਦੀ ਜਿਹੜੀ ਰਿਪੋਰਟਿੰਗ ਹੈ ਉਹ ਫੈਕਟ ਬੇਸਡ ਤੇ ਤੱਥਾਂ ਦੇ ਆਧਾਰ ਤੇ ਕਰਨ, ਤਾਂ ਜੋ ਜਿਹੜੀ ਹੈ ਅ, ਅ, ਜਿਹੜੀਆਂ ਰੂਮਰਸ ਜਿਹੜੀਆਂ ਨਾ ਸਮਾਜ ਵਿੱਚ ਫੈਲ ਸਕਣ।
ਸਰ, ਇੱਕ ਵੀਡੀਓ ਵੀ ਵਾਇਰਲ ਹੋਈ ਸੀ, ਮਤਲਬ ਇਸ ਤਰ੍ਹਾਂ ਦੇ ਵੀ ਇੰਸੀਡੈਂਟ ਸਾਹਮਣੇ ਆਉਂਦੇ ਕਿ ਉੱਥੋਂ ਗੋਲੀ ਲੈ ਕੇ ਉਹ ਓਵਰਡੋਜ਼ ਹੋ ਜਾਂਦੀ ਆ ਜਾਂ ਉਹ ਇੱਥੇ ਡਿੱਗਦੇ ਫਿਰਦੇ ਨੇ। ਉਹਦੇ ਲਈ ਕੋਈ ਓਟ ਸੈਂਟਰਾਂ ਨਾਲ ਵੀ ਗੱਲਬਾਤ ਕੀਤੀ ਜਾਵੇ ਕਿ ਉਹਨਾਂ ਨੂੰ ਮੈਡੀਸਿਨ ਇੱਥੇ ਹੀ ਦਿੱਤੀ ਜਾਵੇ, ਕੋਈ ਇਸ ਤਰ੍ਹਾਂ ਦਾ ਬਣ ਸਕਦਾ?
ਜੀ, ਉਹ ਅ, ਮੇਰੇ ਧਿਆਨ ਚ ਆ, ਅ, ਅੱਜ ਤਾਂ ਕੱਲ ਤੋਂ ਇਹ ਵੀਡੀਓ ਇੱਕ ਵਾਇਰਲ ਹੋਈ ਹੈ ਜਿਹਦੇ ਵਿੱਚ ਇੱਥੇ ਸਿਵਲ ਹਸਪਤਾਲ ਦੇ ਗੇਟ ਤੇ ਹੀ ਇੱਕ ਜਿਹੜਾ ਅ, ਨਸ਼ੇੜੀ ਹੈ ਵਿਅਕਤੀ ਜਿਹੜਾ ਉਹ ਸੜਕ ਦੇ ਉੱਤੇ ਲੰਮਾ ਪਿਆ ਤੇ ਟ੍ਰੈਫਿਕ ਦੇ ਵਿੱਚ ਆ ਰਿਹਾ। ਇਹ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਉਹ ਜਿਹੜੀ ਵੀਡੀਓ ਆ ਉਹ ਅੱਜ ਤੋਂ ਕਰੀਬ ਦੋ ਢਾਈ ਮਹੀਨੇ ਪੁਰਾਣੀ ਵੀਡੀਓ ਆ, ਜਿਹਨੂੰ ਕਿ ਦੁਬਾਰਾ ਇੱਥੇ ਗਲਤ ਇੰਟੈਂਸ਼ਨਸ ਦੇ ਨਾਲ ਜਿਹੜਾ ਉਹਨੂੰ ਪਲੇ ਕੀਤਾ ਗਿਆ ਤੇ ਆਨਲਾਈਨ ਅਪਲੋਡ ਕੀਤਾ ਗਿਆ। ਉਹ ਅੱਜ ਤੋਂ ਦੋ ਢਾਈ ਮਹੀਨੇ ਪਹਿਲਾਂ ਦੀ ਖਬਰ ਸੀ ਜਦੋਂ ਇਹ ਹੋਈ ਸੀ ਤੇ ਉਹ ਜਿਹੜਾ ਵਿਅਕਤੀ ਸੀ ਉਹਨੂੰ ਪੁਲਿਸ ਵੱਲੋਂ ਟਰੈਕ ਡਾਊਨ ਵੀ ਕਰ ਲਿਆ ਗਿਆ ਸੀਗਾ ਤੇ ਉਹਨੂੰ ਅ, ਜਿਹੜਾ ਮੈਡੀਕਲ ਅਸਿਸਟੈਂਸ ਵੀ ਦਿੱਤੀ ਗਈ ਸੀ।